ਭੁਲਾਵਾ ਪੱਗ ਦਾ।
ਸਾਧ ਸੰਗਤ ਜੀ, ਇੱਕ ਵਾਰ ਨਾ ਕੋਈ ਆਦਮੀ ਸੀ, ਇਹ ਸਾਧ ਸੰਗਤ ਜੀ ਮਹਾਰਾਜ ਬਾਬਾ ਫਰੀਦ ਸਾਹਿਬ ਦੇ ਦਰਸ਼ਨ ਕਰਨ ਆਇਆ, ਪਰ ਸਿਰ ਤੇ ਇਹਨੇ ਪੱਗ ਬੰਨ੍ਹੀ ਹੋਈ ਸੀ ਨਵੀਂ ਨਵੀਂ ਪੱਗ ਬੰਨ੍ਹ ਕਰਕੇ ਮਹਾਰਾਜ ਬਾਬਾ ਫਰੀਦ ਸਾਹਿਬ ਦੇ ਦਰਸ਼ਨ ਕਰਨ ਆ ਗਿਆ। ਤੇ ਜਦੋਂ ਸਾਧ ਸੰਗਤ ਜੀ ਦਰਸ਼ਨ ਕਰਨ ਆਇਆ, ਇਹਨੇ ਝੁਕ ਕੇ ਨਮਸਕਾਰ ਤਾਂ ਕੀਤੀ ਹੈ, ਪਰ ਆਪਣੀ ਦਸਤਾਰ ਪੱਗ ਨੂੰ ਹੇਠਾਂ ਨਹੀਂ ਲੱਗਣ ਦਿੱਤਾ। ਇਉਂ ਜਦੋਂ ਹੇਠਾਂ ਨਹੀਂ ਲੱਗਣ ਦਿੱਤਾ, ਇਹਦੇ ਸਾਧ ਸੰਗਤ ਜੀ ਵਿਵਹਾਰ ਨੂੰ ਵੇਖ ਕਰਕੇ ਇਹਦੇ ਪ੍ਰਤੀ ਮਹਾਰਾਜ ਸ਼ਲੋਕ ਉਚਾਰਨ ਕਰਕੇ ਸਾਨੂੰ ਵੀ ਸਮਝਾਉਂਦੇ ਐ ਕਿ ਤੂੰ ਨਮਸਕਾਰ ਕਰਨ ਤਾਂ ਆ ਗਿਆ, ਪਰ ਤੇਰੀ ਜਿਹੜੀ ਪੱਗ ਦਸਤਾਰ ਹੈ ਉਹ ਥੱਲੇ ਨਹੀਂ ਝੁਕਦੀ, ਤੂੰ ਮਾਣ ਕਰਦਾ।
ਫਰੀਦਾ ਮੈਂ ਭੁਲਾਵਾ ਪੱਗ ਦਾ।
ਮਹਾਰਾਜ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਮੈਂ ਭੁਲਾਵਾ ਪੱਗ ਦਾ, ਮੈਨੂੰ ਪੱਗ ਦਾ ਜਿਹੜਾ ਭੁਲਾਵਾ ਭੁਲੇਖਾ ਸੀ ਕਿ ਧਰਤੀ ਦੇ ਨਾਲ ਨਾ ਲੱਗ ਜਾਏ, ਧਰਤੀ ਨਾਲ ਲੱਗ ਕਰਕੇ ਮੈਲੀ ਨਾ ਹੋ ਜਾਏ।
ਮਤ ਮੈਲੀ ਹੋਏ ਜਾਏ।
ਕਿਉਂਕਿ ਜੇ ਪੱਗ ਲੱਗ ਜਾਏਗੀ ਧਰਤੀ ਨਾਲ ਤੇ ਮੈਲੀ ਮਿੱਟੀ ਨਾਲ ਮੈਲੀ ਹੋ ਜੂਗੀ। ਇਸੇ ਪ੍ਰਕਾਰ ਮਹਾਰਾਜ ਦੱਸਦੇ ਹਨ ਕਿ ਤਾਂ ਕਰਕੇ ਤੂੰ ਇਹ ਝੁਕ ਕੇ ਚੰਗੀ ਤਰ੍ਹਾਂ ਨਮਸਕਾਰ ਨਹੀਂ ਕੀਤੀ, ਸੋਹਣੀ ਪਗੜੀ ਦਾ ਮਾਣ ਹੰਕਾਰ ਹੋਣ ਕਰਕੇ ਕਿ ਮੈਲੀ ਹੋ ਜੂਗੀ। ਇਉਂ ਮਹਾਰਾਜ ਦੱਸਦੇ ਹਨ।
ਗਹਿਲਾ ਰੂਹ ਨਾ ਜਾਣਈ।
ਪਰ ਤੂੰ ਗਾਫਲ ਹੋਇਆ ਫਿਰਦਾ ਏਂ, ਅਗਿਆਨਤਾ ਦੀ ਨੀਂਦ 'ਚ ਸੁੱਤਿਆ ਹੋਇਆ ਏਂ, ਤੇਰੀ ਰੂਹ ਇਹ ਨਹੀਂ ਜਾਣਦੀ, ਤੇਰਾ ਮਨ, ਹੇ ਜੀਵ ਤੂੰ ਇਹ ਨਹੀਂ ਜਾਣਦਾ, ਤੇਰੀ ਜਿਹੜੀ ਰੂਹ ਜਿੰਦ ਹੈ ਨਾ ਇਹ ਨਹੀਂ ਜਾਣਦੀ।
ਸਿਰ ਭੀ ਮਿੱਟੀ ਖਾਏ।
ਤੇ ਅੰਤ ਨੂੰ ਤੂੰ ਕਬਰ ਵਿੱਚ ਹੀ ਪੈਣਾ ਆ, ਕਬਰ ਵਿੱਚ ਪੈ ਕਰਕੇ ਤੇਰੇ ਸਰੀਰ ਨੂੰ, ਤੇਰੇ ਸਿਰ ਨੂੰ ਮਿੱਟੀ ਨੇ ਖਾ ਜਾਣਾ। ਇਸ ਕਰਕੇ ਸਰੀਰ ਦਾ ਜਿਹੜਾ ਮਾਣ ਬਹੁਤਾ ਨਹੀਂ ਕਰਨਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਸਰੀਰ ਹੈ ਇੱਕ ਦਿਨ ਇਸ ਨੇ ਮਿੱਟੀ ਹੋ ਜਾਣਾ ਆ। ਇਸੇ ਪ੍ਰਕਾਰ ਤੂੰ ਮੱਥਾ ਨਮਸਕਾਰ ਚੰਗੀ ਤਰ੍ਹਾਂ ਨਹੀਂ ਟੇਕਦਾ। ਬਾਬਾ ਫਰੀਦ ਸਾਹਿਬ ਕਹਿੰਦੇ ਤੈਨੂੰ ਮਾਣ ਹੰਕਾਰ ਹੋ ਗਿਆ ਕਿ ਮੇਰੀ ਜਿਹੜੀ ਇਹ ਪੱਗ ਹੈ ਮੈਲੀ ਹੋ ਜੂਗੀ ਥੱਲੇ ਲੱਗਣ ਦੇ ਨਾਲ। ਮਹਾਰਾਜ ਕਹਿੰਦੇ ਅੰਤ ਵੇਲੇ ਤਾਂ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ ਰਹਿ ਭੀੜੈ ਅੱਗੇ ਜਾਵਣਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਨੰਗਾ ਦੋਜ਼ਖ ਚਾਲਿਆ, ਨੰਗੇ ਹੀ ਭਾਈ ਚਾਹੇ ਕੋਈ ਵੀ ਹੈ ਉੱਥੇ ਜੀਵ, ਚਾਹੇ ਕੋਈ ਵੀ ਜੀਵ ਹੈ ਉੱਥੇ, ਮਹਾਰਾਜ ਕਹਿੰਦੇ ਨੰਗਾ ਦੋਜ਼ਖ ਚਾਲਿਆ, ਭਾਈ ਨੰਗੇ ਹੀ ਕਰਕੇ ਉਹ ਦੋਜ਼ਖ ਨਰਕ ਵਿੱਚ ਲੈ ਕੇ ਜਾਂਦੇ ਐ, ਤਾਂ ਦਿਸੈ ਖਰਾ ਡਰਾਵਣਾ, ਉੱਥੇ ਦੂਤ ਖੜ੍ਹੇ ਤੈਨੂੰ ਡਰਾਉਣਗੇ, ਕਰ ਔਗਣ ਪਛੋਤਾਵਣਾ। ਮਹਾਰਾਜ ਕਹਿੰਦੇ ਔਗਣ ਕਰਦਾ ਪਛਤਾਵੇ ਲੱਗੇਗਾ ਅੰਤ ਵੇਲੇ। ਇਸ ਕਰਕੇ ਔਗਣ ਨਹੀਂ ਕਰਨੇ ਚਾਹੀਦੇ, ਪਾਪ ਨਹੀਂ ਕਰਨੇ ਚਾਹੀਦੇ। ਇਉਂ ਮਹਾਰਾਜ ਸਮਝਾਉਂਦੇ ਨੇ, ਅੰਤ ਵੇਲੇ ਭਾਈ ਗਹਿਲਾ ਰੂਹ ਨਾ ਜਾਣਈ, ਤੇਰੀ ਰੂਹ ਨਹੀਂ ਜਾਣਦੀ। ਹੇ ਗਾਫਲ, ਤੇਰੀ ਰੂਹ ਨਹੀਂ ਜਾਣਦੀ ਕਿ ਸਿਰ ਭੀ ਮਿੱਟੀ ਖਾਏ, ਉਹ ਮਿੱਟੀ ਦੇ ਨੇ ਤੇਰੇ ਸਿਰ ਨੂੰ ਵੀ ਖਾ ਜਾਣਾ ਆ। ਇਉਂ ਮਹਾਰਾਜ ਸਮਝਾਉਂਦੇ ਹਨ।